ਰੈਡੀ। ਸਫਲਤਾ ਕਦੇ ਵੀ ਸਿੱਧੀ ਨਹੀਂ ਉਪਜਦੀ, ਬਲਕਿ ਅਸਫਲਤਾ ਦੇ ਗਹਿਰੇ ਹਨੇਰੇ ਨੂੰ ਚੀਰ ਕੇ ਪ੍ਰਗਟ ਹੁੰਦੀ ਹੈ ਡੰਡੀ। ਸਫਲ ਵਿਅਕਤੀਆਂ ਦੀ ਸਫਲਤਾ ਰੂਪੀ ਚਮਕ ਨੂੰ ਦੇਖ ਕੇ ਸਭ ਅਚਰਜ ਹੁੰਦੇ ਹਨ, ਪਰ ਉਹਨਾਂ ਦੁਆਰਾ ਦੇਖੇ ਹਨੇਰਿਆਂ ਤੋਂ ਸੰਸਾਰ ਸਦਾ ਹੀ ਅਣਜਾਣ ਰਿਹਾ ਹੈ ਡੰਡੀ। ਸਫਲ ਹੋਣ ਦਾ ਇੱਕੋ ਇੱਕ ਮੰਤਰ ਇਹ ਹੈ ਕਿ ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾ ਲਿਆ, ਉਸ ਕੰਮ ਨੂੰ ਇੰਨੀ ਸ਼ਿੱਦਤ ਨਾਲ ਕਰੋ ਕਿ ਲੋਕ ਕਹਿਣ, ਤੁਹਾਡੇ ਤੋਂ ਬਿਹਤਰੀਨ ਹੋਰ ਹੋ ਹੀ ਨਹੀਂ ਸਕਦਾ ਡੰਡੀ। ਰੋਜ਼ਾਨਾ ਛੋਟੇ-ਛੋਟੇ ਟੀਚੇ ਤੈਅ ਕਰਕੇ ਲਗਾਤਾਰ ਕੀਤੀ ਗਈ ਸਖਤ ਮਿਹਨਤ ਇੱਕ ਦਿਨ ਵੱਡੀ ਸਫਲਤਾ ਦਾ ਸਬੱਬ ਹੋ ਨਿਬੜਦੀ ਹੈ ਡੰਡੀ। ਸਾਰਥਕ ਯਤਨ ਹੀ ਸਫਲਤਾ ਦਾ ਪ੍ਰਕਾਸ਼ ਬਖੇਰਦੇ ਹਨ ਅਤੇ ਹੋਰਾਂ ਲਈ ਪ੍ਰੇਰਨਾ ਸਰੋਤ ਹੋ ਨਿਬੜਦੇ ਹਨ ਡੰਡੀ। ਹਾਲਾਤ ਜੋ ਮਰਜ਼ੀ ਹੋਣ, ਅਗਰ ਨੇਮ ਨਿਭਾਉਣ ਦੀ ਦ੍ਰਿੜਤਾ ਅਤੇ ਅਨੁਸ਼ਾਸਨ ਹੈ ਤਾਂ ਸਫਲਤਾ ਤੁਹਾਡਾ ਦਰਵਾਜ਼ਾ ਆਪ ਲੱਭ ਲਵੇਗੀ ਡੰਡੀ। ਸਫਲ ਵਿਅਕਤੀ ਸਮਾਂ ਪ੍ਰਬੰਧਨ ਦੀ ਕਲਾ ਵਿੱਚ ਨਿਪੁੰਨ ਹੁੰਦੇ ਹਨ। ਇਹੀ ਮਹਾਨ ਗੁਣ ਉਹਨਾਂ ਦੀ ਸਫਲਤਾ ਦਾ ਰਾਜ਼ ਹੁੰਦਾ ਹੈ ਡੰਡੀ। ਸੰਘਰਸ਼ ਦੇ ਲੰਮੇ ਸਫ਼ਰ ਦੌਰਾਨ ਰਸਤੇ ਵਿੱਚ ਮੌਜੂਦ ਹਰ ਚੀਜ਼ ਨੂੰ ਬੇਲੋੜਾ ਛੇੜ ਕੇ ਆਪਣੀ ਊਰਜਾ ਨੂੰ ਬਰਬਾਦ ਕਰਨਾ ਮੂਰਖਤਾ ਹੈ ਡੰਡੀ। ਸਫਲਤਾ ਦੀ ਸ਼ਾਨਦਾਰ ਇਮਾਰਤ ਦੀ ਉਸਾਰੀ ਸੁਹਿਰਦ ਯਤਨਾਂ ਦੀ ਨੀਂਹ ਉੱਤੇ ਹੁੰਦੀ ਹੈ ਡੰਡੀ। ਸਮੇਂ ਦੇ ਹਾਣੀ ਹੀ ਸਫਲਤਾ ਨੂੰ ਆਪਣੀ ਰਾਣੀ ਬਣਾਉਂਦੇ ਹਨ ਡੰਡੀ। ਜੋ ਲੋਕ ਸਮੇਂ ਦੀ ਕਦਰ ਕਰਦੇ ਹਨ, ਸਮਾਂ ਉਹਨਾਂ ਨੂੰ ਕਦਰਵਾਨ ਬਣਾ ਦਿੰਦਾ ਹੈ। ਰੈਡੀ। ਸਮਾਜ ਦੀਆਂ ਪਲਕਾਂ ਉੱਤੇ ਬਿਠਾ ਦਿੰਦਾ ਹੈ ਡੰਡੀ। ਸਫਲਤਾ ਸਫਲ ਲੋਕਾਂ ਦੁਆਰਾ ਚੁੱਕੇ ਵੱਡੇ ਜੋਖਮਾਂ, ਤਿਆਗ, ਸੰਘਰਸ਼ ਅਤੇ ਲੋਕਾਂ ਦੇ ਦਿੱਤੇ ਮਿਹਣਿਆਂ ਦਾ ਸੰਖੇਪ ਰੂਪ ਹੈ ਡੰਡੀ। ਸੰਘਰਸ਼ ਸਮੇਂ ਇਨਸਾਨ ਧਰਤੀ ਨਾਲ ਜੁੜਿਆ ਹੁੰਦਾ ਹੈ ਅਤੇ ਸਫਲਤਾ ਉਸ ਨੂੰ ਅਸਮਾਨ ਦੀ ਸੈਰ ਉੱਤੇ ਲੈ ਜਾਂਦੀ ਹੈ ਡੰਡੀ।
ਜੋ ਲੋਕ ਰੋਜ਼ਾਨਾ ਸਵੈ ਪੜਚੋਲ ਅਤੇ ਖੁਦ ਨੂੰ ਬੀਤੇ ਕੱਲ੍ਹ ਤੋਂ ਬਿਹਤਰ ਬਣਾਉਣ ਦੀ ਕੋਸ਼ਿਸ਼ ਵਿੱਚ ਜੁਟੇ ਰਹਿੰਦੇ ਹਨ, ਉਹਨਾਂ ਦੇ ਸਫ਼ਰ ਦੀ ਕਾਮਯਾਬੀ ਯਕੀਨੀ ਮੰਨੀ ਜਾ ਸਕਦੀ ਹੈ। ਡੰਡੀ। ਦੌਲਤ, ਸ਼ੋਹਰਤ, ਐਸ਼ੋ-ਆਰਾਮ ਪ੍ਰਤਿਭਾਸ਼ਾਲੀ ਲੋਕਾਂ ਦਾ ਪਿੱਛਾ ਕਰਦੇ ਹਨ, ਪਰ ਆਮ ਲੋਕ ਇਹਨਾਂ ਲਈ ਸਾਰੀ ਉਮਰ ਖਪਦੇ ਹਨ, ਫਿਰ ਵੀ ਨਸੀਬ ਨਹੀਂ ਹੁੰਦਾ। ਡੰਡੀ। ਫੈਸਲਾ ਅਸੀਂ ਕਰਨਾ ਹੈ, ਪ੍ਰਤਿਭਾਸ਼ਾਲੀ ਬਣਨਾ ਹੈ ਜਾਂ ਆਮ ਲੋਕਾਂ ਵਾਂਗ ਹੀ ਭੀੜ ਦਾ ਹਿੱਸਾ ਬਣ ਕੇ ਰਹਿਣਾ ਹੈ। ਡੰਡੀ। ਸੀਮਤ ਸਾਧਨਾਂ ਦੇ ਬਾਵਜੂਦ ਜਿਸ ਕੋਲ ਚੁਣੌਤੀਆਂ ਨੂੰ ਸਵੀਕਾਰਨ ਦੀ ਸਮਰੱਥਾ ਹੈ, ਜੋਖਮ ਉਠਾਉਣ ਦਾ ਬਲ ਹੈ, ਨਿਰੰਤਰ ਮਿਹਨਤ ਕਰਨ ਦਾ ਨਿਸ਼ਚਾ ਹੈ। ਡੰਡੀ। ਭਵਿੱਖ ਦੀ ਕੈਨਵਸ ਕੈਨਵਸ ਉੱਤੇ ਉਹ ਮਨੁੱਖ ਆਪਣੀ ਜਿੱਤ ਦੇ ਨਿਸ਼ਾਨ ਜ਼ਰੂਰ ਉਕੇਰਦਾ ਹੈ। ਡੰਡੀ। ਚਿੰਤਾ ਦੀ ਧੁਖਦੀ ਧੂਣੀ ਨੂੰ ਛੱਡ ਕੇ ਚਿੰਤਨ ਨਾਲ ਜਜ਼ਬੇ ਦੀ ਅੱਗ ਬਾਲੋ, ਮੁਸ਼ਕਲਾਂ ਸੁਆਹ ਹੋ ਜਾਣਗੀਆਂ ਅਤੇ ਮੰਜ਼ਿਲ ਦਾ ਰਾਹ ਰੋਸ਼ਨ ਹੋ ਜਾਵੇਗਾ। ਡੰਡੀ। ਰਾਤਾਂ ਜਾਗੇ ਬਿਨਾਂ ਨਸੀਬ ਕਿੱਥੇ ਜਾਗਦੇ ਹਨ। ਡੰਡੀ। ਮੇਰੀ ਮਾਂ ਅਕਸਰ ਕਹਿੰਦੀ ਹੈ ਕਿ ਅਗਰ ਜ਼ਿੰਦਗੀ ਵਿੱਚ ਕੁਝ ਵੱਡਾ ਹਾਸਲ ਕਰਨਾ ਹੈ ਤਾਂ ਨੀਂਦ ਦਾ ਮੋਹ ਹੀ ਤਿਆਗਣਾ ਪਵੇਗਾ, ਕਿਉਂਕਿ ਸੌਣ ਨਾਲ ਬੰਦੇ ਦੇ ਭਾਗ।